ਫਸਟ ਟਾਈਮ
ਲਓ ਜੀ, ਕਹਿੰਦੇ ਮੁੰਡੇ ਕਹਿੰਦੇ ਵੀ ਭਾਈ ਇੰਡੀਆ ਗੇਟ ਦੇਖ ਕੇ ਆਉਣਾ, ਨਾਲੇ ਕਹਿੰਦੇ ਉਹਦੀ ਹਿਮਾਯੂ ਦੀ ਕਬਰ ਦੇਖ ਕੇ ਆਉਣੀ ਆ,
ਨਾਲੇ ਹਮਾਯੂੰ ਦੀ ਕਬਰ
ਪਟੇਲ ਮਾਰ
ਮੱਥਾ ਟੇਕਣਾ। ਕਹਿੰਦੇ ਬਾਈ ਸਾਡਾ ਬਜ਼ੁਰਗ ਤਾਂ ਉਹ ਬੜਾ ਵਡੇਰਾ ਤਾਂ ਕਹਿੰਦੇ।
ਇਹ ਜ਼ਿਆਦਾ ਹੋ ਗਈ ਬਈ। ਇਹ ਇੱਧਰ ਆ ਮੁੰਡਾ ਇਹਦੇ।
ਆ ਲੋ ਇੱਧਰ ਕਰੋ ਸੰਧੂਰੀ ਪੱਗ ਵਾਲਿਆ, ਕਰੋ ਕੋਈ ਕਮੈਂਟ ਐਡ ਇਹਦੇ ਤੇ।
ਮੈਂ ਤਾਂ ਕਹੇ ਨਹੀਂ ਬਈ, ਮੈਂ ਤਾਂ ਮੈਂ ਤਾਂ ਇਹ ਪਰ ਤਵਾ ਲਾ ਰਿਹਾ ਵੀ ਇੰਡੀਆ ਗੇਟ ਵੀ ਨਹੀਂ, ਇਹ ਜ਼ਿਆਦਾ ਬੜਾ ਤਵਾ ਹੋ ਜਾਣਾ। ਛੱਡੋ, ਇਹ ਕੱਢਦੀ ਬਈ, ਕੱਢਦੀ।
ਲੈਣਾ ਲੈਣ ਲਈ ਜਾ ਕੇ ਕਹਿ ਕੇ ਦੇਖ ਤੂੰ
ਤਾਂ ਹੀ ਮੈਂ ਤੇ ਕਹਿਤਾ
ਨਾ ਬਾਈ ਤੂੰ ਕਹਿ ਕੇ ਦੇਖ ਲੈ।
ਨਹੀਂ, ਤਾਂ ਹੀ ਜਦੇ ਵੀਰੇ ਮੈਂ ਆਪਣਾ ਨਾਲ ਉਹ ਦੇਤਾ, ਆਪਣਾ ਫੀਡਬੈਕ ਦੇਤਾ।
ਬਾਈ, ਤੂੰ ਕਹਿ ਕੇ ਦੇਖ ਲੈ।
ਲਓ ਬਈ ਮੁੜ ਗਏ ਆ।
ਆਹ ਦੇ ਕਿੱਡੀ ਫੀਲ ਚ ਤੁਰਿਆ ਆਉਂਦਾ ਰਾਂਝਾ।
ਲੈ ਦੱਸ ਆ ਬਾਈ, ਕਹਿੰਦੇ ਜਿੰਨੀਆਂ ਵੀ ਕਹਿੰਦੇ ਵੀ ਆਪਣੇ ਇੰਡੀਆ ਦੇ ਵਿੱਚ ਜਿੰਨੇ ਵੀ ਭਵਨ ਹੈ
ਰਾਂਝੇ ਰਾਂਝੇ ਫੀਲ ਚ ਨਾ
ਆ ਸਾਰੇ
ਇਹ ਸਾਰੇ ਉਰੇ ਆ, ਸਾਰੇ ਮੰਤਰੀ ਸ਼ੰਤਰੀ ਸਾਰੇ ਬਾਈ ਇੱਥੇ ਆਉਨੇ ਆ। ਤਾਂ ਹੀ ਬਾਈ ਕਹਿੰਦੇ ਆ ਵੀ ਦਿੱਲੀ ਦਿੱਲੀ ਉਹ ਹੁੰਦੀ ਆ। ਆਹ ਦੇਖੋ, ਆ ਸਾਰੇ ਬੜੀਆਂ ਬੜੀਆਂ ਕੋਠੀਆਂ ਸਾਰੀਆਂ ਮੰਤਰੀਆਂ ਦੀਆਂ, ਬਾਹਰ ਸਿਕਿਉਰਿਟੀ ਖੜੀ ਐ।
ਦਿੱਲੀ ਦਿਲ ਵਾਲੋਂ ਕੀ ਏ ਭਾਈ ਇਧਰ ਕੋ ਗਈ
ਹਾਂ ਇੱਕ ਗੱਲ ਹੈ, ਜਿਵੇਂ ਲੋਕ ਕਹਿੰਦੇ ਆ ਹਾਇਓ ਮਰ ਗਏ, ਹਾਇਓ ਖਾ ਲਏ, ਹਾਇਓ ਪੋਲਿਊਸ਼ਨ, ਹਾਇਓ ਪੋਲਿਊਸ਼ਨ, ਅਸੀਂ ਵੀ ਬਾਈ ਸਵੇਰ ਦੇ ਫਿਰਦੇ ਆ, ਸਾਡਾ ਵੀ ਕਿਸੇ ਦਾ ਦਮ ਨਹੀਂ ਘੁੱਟਿਆ।
ਆਏ ਉਮਾ ਸ਼ੰਕਰ ਪਾਰਕ।
ਐ ਨਹੀਂ ਪੋਲਿਊਸ਼ਨ, ਐ ਨਹੀਂ ਪੋਲਿਊਸ਼ਨ।
ਬਹੁਤ ਵਧੀਆ ਗੱਲ ਹੈ। ਆਹ ਲਓ ਜੀ, ਆਹ ਕਹਿੰਦੇ ਵੀ ਆ ਹੁਣ ਕਹਿੰਦੇ ਮੋਦੀ ਉਹਨਾਂ ਦੇ ਘਰ ਕਿੰਨੀ ਨੂੰ ਰਸਤਾ ਮੁੜ ਗਿਆ। ਇੱਥੇ ਕਹਿੰਦੇ ਵੀ ਆ ਜਿੰਨੀਆਂ ਵੀ ਬਾਹਰਲੇ ਦੇਸ਼ ਐ, ਬਾਹਰਲੇ ਦੇਸ਼ ਐ, ਉਹਨਾਂ ਦੇ ਕਹਿੰਦੇ ਦੂਤਾਵਾਸ ਐ ਇੱਥੇ।
ਕਹਿੰਦੇ ਮੋਦੀ ਇਸ ਟਾਈਮ ਸੈਰ ਕਰਨ ਆਇਆ ਹੁੰਦਾ,
ਆਹ ਦੇਖੋ ਬਾਈ, ਨਜ਼ਾਰਾ ਲਿਆਂਦਾ ਪਿਆ ਦਿੱਲੀ ਵਾਲਿਆਂ ਨੇ, ਫੁੱਲ ਡਿਸਿਪਲਨ ਚ ਆ ਬਾਈ ਬੰਦੇ।
ਪੂਰਾ ਡਿਸਪਲਿਨ ਚ ਰਹਿੰਦੇ ਨੇ ਲੋਕ।
ਧਰਮ ਤੇ ਸਵਾਦ ਆਇਆ ਪਿਆ,
ਆ ਚੱਲ ਪਿਆ ਚੱਲ ਪਿਆ।
ਕੁਛ ਮੀਠਾ ਹੋ ਜਾਏ।
ਹਾਂ, ਇੰਡੀਆ ਗੇਟ ਮੈਂ ਮਿੱਠੇ ਹੀ ਨੇ,
ਲਓ ਵੀ ਹੁਣ ਜਾਣਾ ਇੰਡੀਆ ਗੇਟ ਕਹਿੰਦੇ, ਫਿਰ ਉਹ ਤੋਂ ਬਾਅਦ ਮਿੱਤਰ ਕਹਿੰਦੇ ਵੀ ਬਾਈ ਜੇ ਹੋ ਸਕਿਆ ਤਾਂ ਲਾਲ ਕਿਲੇ ਵੀ ਜਾ ਕੇ ਆਉਣਾ। ਆ ਮਾਮੇ ਖੜੇ ਆ,
ਮਾਈ ਉਹ ਜ਼ਰੂਰ ਜਾਣਾ ਮੱਥਾ ਟੇਕਣ।
ਮਾਮੇ ਮਾਮਿਆਂ ਦੀ ਵਰਦੀ ਉਰੇ ਥੋੜੀ ਜਿਹੀ ਗਲਤ ਹੈ,
ਮਾਮੇ ਗੱਲਾਂ ਚ ਵੀ ਨਹੀਂ ਅਸੀਂ ਲੰਘੇ।
ਪਤਾ ਜਿਹਾ ਨਹੀਂ ਲੱਗਦਾ
ਪਤਾ ਜਿਹਾ ਨਹੀਂ ਲੱਗਦਾ, ਐਂ ਲੱਗਦਾ ਵੀ ਪਤਾ ਨਹੀਂ
ਇੱਧਰ ਨੂੰ।
ਇਹ ਪੀਜੀਆਈ
ਇੱਧਰ ਨੂੰ
ਰੋਡ ਵਾਲੇ ਹੀ ਫਿਰਦੇ ਆ।
ਵਾਲੇ
ਇੱਧਰ ਨੂੰ
ਇੱਧਰ ਇੱਧਰ ਉਹ ਪਰੇ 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 ਸਾਈਕਲ ਦੂਜਾ ਐਗਜ਼ਿਟ।
ਕੂੜੇ ਵਾਲੇ
ਆਹ ਲੋ ਜੀ, ਕਹਿੰਦੇ ਆ ਇੱਧਰ ਨੂੰ ਉਹ ਸਾਹਮਣੇ ਬਾਈ ਕਹਿੰਦੇ ਉਹ ਆ ਪਾਰਲੀਮੈਂਟ। ਹਾਂ
ਨਾ, ਇੱਥੇ ਬਾਰਾਂ ਦਰੀ ਵੀ ਆ ਬਾਈ।
ਬਾਰਾਂ ਦਰੀ ਚ ਵੀਰੇ ਆਪਾਂ ਹੁਣ ਫਿਰ ਬਾਰਾਂ ਦਰਾਂ ਚ ਨੂੰ ਜਾ ਨਹੀਂ ਹੋਣਾ।
ਆਪਾਂ ਚਾਰ ਆ, ਚਾਰ ਚ ਕੋਈ ਜਾ ਸਕਦੇ।
ਨਹੀਂ ਉਹ ਵੀ ਆ, ਉਹ ਜਿਹੜੇ ਨੋਟ ਪਰ ਗਾਂਧੀ ਉਹ ਨਹੀਂ ਜਾਂਦੇ ਤੇ ਡੰਡਾ ਫੜੀ ਆ ਪਿੱਛੇ ਲੰਘ ਗਿਆ।
ਰੋਕਦੇ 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 ਗੱਡੀ ਰੋਕਦੇ
ਰਾਸ਼ਟਰਪਤੀ ਭਵਨ ਵੀ ਇੱਧਰ ਹੀ ਸੀ,
ਧੱਕਾ ਇੱਕ
ਰੋਕਦੇ। ਦੇਖ ਬਾਈ
ਅੱਠ ਮਿੰਟ ਦਾ ਰਸਤਾ ਹੈਗਾ।
ਰੁਕਣਾ ਪੈਣਾ ਹੈ, ਆਏ ਨਹੀਂ ਗੱਲ ਬਣਦੀ।
ਆ ਵੀ ਹੋਣੇ ਆ, ਇਹ ਲੱਗੇ ਗਿਆ।
ਉਹਦੇ ਬਣਾ ਲਈ ਅਗਲੇ ਨੇ ਗਵਰਨਮੈਂਟ ਆਫ ਇੰਡੀਆ।
ਲਾ ਲਓ ਚਲੋ ਬਾਈ ਹੋ ਗਏ। ਉਹ ਵੀ ਸਰਕਾਰ ਹੈ, ਆਪਾਂ
ਉਹ ਲੰਘ ਲੈਂਦੀ ਆ ਬਈ, ਉਹ ਸਰਕਾਰ ਆ।
ਆਪਾਂ ਆਪ ਗਵਰਨਮੈਂਟ ਆਫ ਪੰਜਾਬ, ਆਪਾਂ ਕਹਿੰਦੇ ਗਵਰਨਮੈਂਟ ਆਫ ਪੰਜਾਬ, ਉਹ ਕਹਿੰਦੇ ਗਵਰਨਮੈਂਟ ਆਫ ਇੰਡੀਆ।
ਹੈਗੇ ਆਮ ਇਨਸਾਨ। ਇੱਥੇ ਤਾਂ ਢਾਹ ਢਾਹ ਕੁੱਟਦੇ ਆ ਪੰਜਾਬ ਵਾਲਿਆਂ ਨੂੰ। ਮੋਦੀ ਤਾਂ ਆਪ ਕਹਿੰਦਾ ਚੱਕ ਲੋ ਥਲਿਆਂ ਨੂੰ।
ਆਹ ਉਹਦੇ ਬਾਈ ਨੇ ਮੈਪ ਲਾਇਆ ਹੋਇਆ। ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਲੰਘਣ ਦੇ ਲੰਘਣ ਦੇ।
ਕਿਹੜੇ ਨੇ ਲਾਇਆ ਵੇ?
ਬਣੂਗਾ ਬਾਈ, ਉਹ ਦਿਖੇ ਨਹੀਂ ਲੱਗਦਾ।
ਲੈ ਵੀ ਉਰੇ ਤੇ ਆਪਾਂ ਨੇ ਰਾਈਟ ਮੁੜਨਾ। ਉਹ ਉਹ ਜਿੱਥੇ ਬੱਤੀ ਲੈ ਵੀ ਕਹਿੰਦੇ ਵੀ ਬਈ ਦਿੱਲੀ ਦਾ ਪੂਰਾ ਪੋਰਸ਼ ਜਿੱਥੇ ਨੋ ਐਂਟਰੀਆਂ ਦੇ ਬੋਰਡ ਲੱਗੇ ਹੋਏ ਆ ਬਾਈ, ਉੱਥੇ ਆ ਗਏ।
ਬੰਦ ਕਰਕੇ ਦੁਬਾਰਾ। ਆ ਦੇਖ ਲਓ, ਨੋ ਐਂਟਰੀ ਚ ਕਿੱਧਰ ਨੂੰ ਆਉਂਦੇ ਨੇ।
ਨਿਰਮਾਣ ਵਿਭਾਗ।
ਇੱਥੋਂ ਭਾਈ ਕਹਿੰਦੇ ਨਿਰਮਾਣ ਹੁੰਦਾ ਪੂਰੇ ਭਾਰਤ ਦਾ, ਨਿਰਮਾਣ ਵਿਭਾਗ ਹੈ ਇਹ।
ਯਾਰ ਦਿੱਲੀ ਦੀ ਹੈ ਤਾਂ ਗੱਲਬਾਤ, ਲੋਕ ਉਹੀ ਕਹੀ ਜਾਂਦੇ ਆ।
ਗੱਲਬਾਤ ਤਾਂ ਐਵੇਂ ਕਹੀ ਆ,
ਗੱਲਬਾਤ ਤਾਂ ਹੈ ਬਾਈ ਯਾਰ, ਦਿੱਲੀ ਰਾਜਧਾਨੀ ਹੈ ਆਪਣੀ ਇੰਡੀਆ ਦੀ।
ਨਹੀਂ ਪਰ ਲੱਗਦੀ ਵੀ ਆ ਚੰਡੀਗੜ੍ਹ ਨੂੰ ਇਸ ਟਾਈਮ ਵਧੀਆ ਹਾਲਾਤ ਨੇ ਦਿੱਲੀ ਦੇ।
ਐਂ ਥੋੜੀ ਨਾ।
ਨਾ ਬਾਈ ਬਹੁਤ ਵਧੀਆ, ਬਹੁਤ ਵਧੀਆ। ਲਓ ਵੀ ਕਹਿੰਦੇ ਵੀ ਥੋੜਾ ਹੀ ਦੂਰ ਰਹਿ ਗਿਆ।
ਮੈਂ ਤੁਹਾਨੂੰ ਗੇਟ ਆਫ ਇੰਡੀਆ ਦਿਖਾਉਣਾ ਫਿਰ, ਇੱਥੇ ਨੂੰ ਤੁਸੀਂ ਐਂਟਰ ਹੋ ਸਕਦੇ ਹੋ।
ਛੇ ਮਿੰਟ ਦਾ
ਇੰਡੀਆ ਦਾ ਗੇਟ ਹੈ।
ਇਹ ਕਹਿੰਦੇ ਵੀ ਇੱਥੇ ਦੇ ਕਹਿੰਦੇ ਵੀ ਜਿਹੜਾ ਗੇਟਵੇ ਆਫ ਇੰਡੀਆ ਹੈ,
ਉੱਪਰ ਨੂੰ ਘੁੰਮ ਕੇ ਸੱਜੇ ਨੂੰ ਹੋ ਜਾਈ।
ਉਹ ਸਾਹਮਣੇ ਜੇ ਲਾਈਟਾਂ ਨੇ,
ਜਿੰਨੇ ਵੀ ਕਹਿੰਦੇ ਲੜਾਈਆਂ ਹੋਈਆਂ, ਕਹਿੰਦੇ ਇੱਥੋਂ ਹੀ ਚੜ੍ਹਾਈ ਹੋਈ ਆ ਜਦ ਹੋਈ ਆ ਫੌਜ ਦੀ।
ਹੋਰ
ਇੱਥੇ ਹੀ ਬਣੇ ਆ ਅਗਲੇ ਆ ਕੇ,
ਕਿੱਥੇ ਨੂੰ?
ਇੱਥੋਂ ਮੁੜ ਜਾ।
ਮੁੜ ਕੇ ਇੱਥੇ ਹੀ ਵਾੜੇ ਨੇ।
ਮੁੜ ਕੇ ਇੱਥੇ ਹੀ ਕੱਢੇ ਆ।
ਪਰੇ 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 ਪਰੇ।
ਆਹ
ਲਓ ਬਈ ਉਹ ਆ ਕਹਿੰਦੇ ਬਈ ਨੀਲਾ ਤਾਂ ਕਾਲਾ ਜਿਹਾ ਚਮਕਦਾ ਕਿਆ ਹੈ ਉਹ?
ਕੀ ਆ ਉਹ?
ਸੋਰੀ ਗੋਡ।
ਸੁਪਰੀਮ ਕੋਰਟ ਹੈ ਕਹਿੰਦੇ ਭਾਈ। ਇੱਥੋਂ ਦੁਨੀਆ ਦੇ ਫੈਸਲੇ ਹੁੰਨੇ ਆ ਬੜੇ ਬੜੇ,
ਕਿੰਨੇ ਵੱਜ ਗਏ ਇੰਡੀਆ ਦੀ
ਇੰਡੀਆ ਦੇ ਫੈਸਲੇ ਹੁੰਨੇ ਆ। ਜੋ ਇਹਨੇ ਕਹਿਤਾ ਕਹਿੰਦੇ ਵੀ ਪੱਥਰ ਤੇ ਲਕੀਰ ਹੈ।
ਮੋਦੀ ਔਰ ਜੋਗੀ।
ਰਾਸ਼ਟਰਪਤੀ ਭਵਨ ਸਾਡਾ।
Okay, thank you so much sir for this kind information.
Rail ਭਵਨ ਇੱਧਰ ਆ, ਆ ਰੇਲ
ਜੇ ਕਿਸੇ ਨੂੰ ਫਾਂਸੀ ਜੇ
Cycle.
ਭਵਨ ਆ ਗਿਆ ਆਪਣਾ।
ਜੇ ਕਿਸੇ ਨੂੰ ਫਾਂਸੀ ਹੋ ਜਾਵੇ
ਲੋ ਵੀ ਕਹਿੰਦੇ ਰੇਲ ਭਵਨ ਆ, ਇੱਥੋਂ ਕਹਿੰਦੇ ਬਾਈ ਇੰਡੀਆ ਦੀਆਂ ਰੇਲਵੇ ਰੂਲਵੇ ਸਾਰਾ ਤਾਮਾ ਜਾਮਾ ਉਰੇ ਬੰਨਿਆ ਜਾਂਦਾ ਕਹਿੰਦੇ।
ਸਿੱਧਾ ਹੀ ਤਕੜੀ ਤਕੜੀ ਫੋਰਸ ਲਾਈ ਹੋਈ ਹੈ ਬਾਹਰ।
ਇੱਥੇ ਤਾਮਾ ਜਾਮਾ ਬੰਨਿਆ ਜਾਂਦਾ ਕਹਿੰਦੇ ਰੇਲ ਗੱਡੀਆਂ ਦਾ।
ਇਹ ਸਾਰੇ ਫੋਰਸ ਨਹੀਂ ਹੈਗੀ, ਲੇਬਰ ਇਹਨਾਂ ਨੂੰ ਪੁਲਿਸ ਵਾਲੇ ਦੱਸੀ ਜਾਂਦੇ ਤੁਸੀਂ।
ਨਹੀਂ, ਉੱਪਰ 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 ਖੜਾ ਸੀ ਉਹ ਬਾਹਰ।
ਲੈ ਹੱਦ ਹੋ ਗਈ ਬਾਈ।
ਨਾ ਨਾ, ਬਾਹਰ ਉਹਦੇ ਉੱਪਰ ਖੜਾ ਸੀ ਬੰਦਾ।
ਆਓ ਦੇ ਆ ਬਾਈ ਕਹਿੰਦੇ ਪੁਲਿਸ ਲੱਗੀ ਹੋਈ ਆ।
ਨਾ ਨਾ, ਉਹ ਚ ਖੜਾ ਸੀ ਬੰਦਾ ਉੱਪਰ।
ਇਹ ਲਓ ਬਾਈ ਕਹਿੰਦੇ ਵੀ ਨਜ਼ਾਰਾ ਆ ਗਿਆ,
ਦਿੱਲੀ ਦਿੱਲੀ ਸਿੱਧਾ
ਕਿਉਂ
ਆ ਗਿਆ ਆ ਗਿਆ
ਹੀ ਰਾਈਟ।
ਕਿਉਂ
ਚਲੋ
ਚੌਂਕ ਤਾਂ ਆ ਗਿਆ। ਚੌਂਕ ਦੇ ਪਰਲੇ ਪਾਸੇ ਕਿਆ ਆ ਗਿਆ?
ਤਾਜ ਮਹਿਲ ਅੱਜ ਕਿਹੜਾ ਉਹ
ਹੋਟਲ ਤਾਜ।
ਅਰੇ ਜਹਾਜ਼ ਖੜੇ ਨੇ, ਜਹਾਜ਼।
ਉਹ ਲੈ ਬਈ ਜਹਾਜ਼ ਆ ਗਏ। ਲੈ ਆਏ ਕਹਿੰਦੇ ਕਿੱਥੇ ਆ ਗਿਆ
ਆ ਲੈ, ਆ ਲੈ, ਇਹ ਉੜਿਆ ਵਾਯੂ ਸੈਨਾ ਮੁਖਾਲਿਆ, ਇਹ
ਇਹ ਆ, ਇਹ ਆ ਉਹ ਇਹ ਕਹਿੰਦੇ ਭਾਈ ਉਦਯੋਗ ਭਵਨ।
ਚੱਲ ਸਿੱਧਾ ਜਾਣਾ ਉਧਰ।
ਵਾਯੂ ਸੈਨਾ ਦਾ ਮੁਖਾਲਿਆ।
ਉਧਰ ਜਾਣਾ, ਉਧਰ ਜਾਣਾ।
ਚਲੋ ਚਲੋ।
ਲੈ ਵੀ ਬਾਈ ਹੁਣ ਐਡੇ ਬੜੇ ਰਾਜਧਾਨੇ ਦੇ ਵਿੱਚ ਖਾਣੀਆਂ ਇਹਨਾਂ ਨੇ ਚੂਰੀਆਂ ਹੀ ਐ।
ਆ ਲੈ, ਆ ਦੇਖ ਲਓ, ਦਿੱਲੀ ਆ ਗਏ ਫੇਰ ਆ ਫੇਰ ਆ ਗਏ ਆ ਚਾਏ ਚੂਰੀ ਪਰ।
ਹੈ ਲੈ ਦੱਸ।
ਨਹੀਂ ਹੈ ਨਹੀਂ, ਆਪਾਂ ਖੋਲ ਸਕਦੇ ਆ।
ਵਾਹ ਜੀ ਵਾਹ, what a business idea gentleman, young man.
Young man.
ਨਿਰਮਾਣ ਭਵਨ।
ਲਓ ਜੀ, ਕਿੰਨਾ ਸੋਹਣਾ ਰਸਤਾ। ਕਹਿੰਦੇ ਆ ਦਿੱਲੀ 'ਚ ਟ੍ਰੈਫਿਕ ਹੈ, ਟ੍ਰੈਫਿਕ ਹੈ, ਕੋਈ ਟ੍ਰੈਫਿਕ ਨਹੀਂ ਬਾਈ।
ਨਾ ਸੋਹਣਾ ਵਿਊ।
ਨਜ਼ਾਰਾ ਬੰਨਿਆ ਪਿਆ ਦਿੱਲੀ ਵਾਲਿਆਂ ਨੇ। ਚੱਲ ਗਏ ਪਾਪੜ, ਚੱਲ ਗਏ।
ਕਿਲੋਮੀਟਰ। ਉਹ ਆ ਗਿਆ ਸਾਹਮਣੇ ਇੰਡੀਆ ਗੇਟ।
ਓਹੋ,
ਗੇਟ ਆਫ ਇੰਡੀਆ ਨਹੀਂ ਹੈਗਾ
ਆ ਕੀ ਆ?
ਇਹ ਵੀ ਕੁਝ ਹੈ,
ਇਹ, ਵਿਗਿਆਨ ਭਵਨ।
ਵਿਗਿਆਨ ਭਵਨ ਹੈ ਕਹਿੰਦੇ ਇਹ, ਵਿਗਿਆਨ ਪਤਾ ਨਹੀਂ ਵਿਗਿਆਨ। ਆਹ ਲਓ ਬਾਈ, ਘੈਂਟ ਆ ਗੱਲਬਾਤ, ਸਿਰਾ ਗੱਲਬਾਤ ਆ।
ਗੱਡੀ ਤਕੜੀ ਬਿਲਡਿੰਗ ਆ ਓਏ।
ਪੈਸਾ ਪੂਰਾ ਲਾਇਆ ਵਾ ਦਿੱਲੀ ਵਾਲਿਆਂ ਨੇ, ਪੈਸਾ ਪੂਰਾ ਲਾਉਨੇ ਆ ਬਾਈ ਦਿੱਲੀ ਵਾਲੇ।
ਇਹ ਜਾਣੀ ਕਿ ਫਿਰ ਜਿਹੜਾ ਆਪਣਾ ਪੈਸਾ ਇੱਥੇ ਖਰਚ ਹੋ ਰਿਹਾ ਉਹ ਆਪਣੀ ਜੇਬ ਨਾਲ।
ਉਰੀ ਉਰੀ ਇੱਥੇ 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 ਹੱਸ ਹੋ ਰਿਹਾ ਵੀਰੇ। ਆਹ ਦੇਖੋ ਬਾਈ, ਆਹ ਸਾਰੇ ਵਿਧਾਇਕਾਂ ਦੀਆਂ ਕੋਠੀਆਂ ਨੇ ਇੱਧਰ।
ਆ ਬੱਸਾਂ ਘੁੰਮਣੀਆਂ ਨੇ। ਓਏ ਉਹੀ ਨਹੀਂ ਜਿਹੜਾ ਇਹਨਾਂ ਨੇ ਬ- ਉਹ ਬੁਲਾਇਆ ਸੀਗਾ ਔਰ ਅੰਦਰ ਜਦ ਉਹ ਆਇਆ ਸੀ ਟਰੰਪ, ਟਰੰਪ ਆਇਆ ਸੀ।
ਵਿਧਾਇਕ ਜੀ
ਅੰਦਰ ਕੋਈ ਤਕੜੀ ਬਿਲਡਿੰਗ ਬਣ ਰਹੀ ਹੈ। ਸਿੱਧਾ ਸਿੱਧਾ ਸਿੱਧਾ, ਜਿਵੇਂ ਘੁੰਮਦਾ ਆਇਆ ਉਵੇਂ ਘੁੰਮੀ ਚੱਲ।
ਸਿੱਧਾ
ਲਓ ਵੀ ਅਕਬਰ ਰੋਡ ਤੇ ਆ ਗਏ।
ਪੱਕੀ ਗੱਲ ਆ।
ਹਾਂ, ਪੱਕੀ ਗੱਲ ਆ, ਅਕਬਰ ਰੋਡ ਤੇ ਆ ਗਏ। ਜਾਣਾ ਹਿਮਾਯੂ ਦੀ ਕਬਰ ਤੇ ਆ,
ਹਮਾਯੂ ਦੀ
ਹਿਮਾਯੂ।
ਹਮਾਯੂ
ਚੱਲ ਬਈ, ਤੇਰੇ ਸੱਜੇ ਹੱਥ ਆ ਜਾਣਾ ਉਹ।
ਬਾਬਾ ਲੱਗਦਾ ਤੇਰਾ ਇਹਨਾਂ
ਤੇਰੇ ਖੱਬੇ ਖੱਬੇ ਹੱਥ ਪਾਰਕਿੰਗ ਆ, ਖੱਬੇ ਹੱਥ ਪਾਰਕਿੰਗ ਆ।
ਇਹ ਵਿਜੇ ਭਵਨ
ਆਪਾਂ ਮਾ- ਆਪਾਂ ਮਾਨ ਸਿੰਘ ਰੋਡ ਤੇ ਆ।
ਲੈ ਵੀ ਖੱਬੇ ਹੱਥ ਮਾਨ ਸਿੰਘ।
ਬੱਲੇ
ਹਾਂ, ਅਤੇ ਖੱਬੇ ਪਾਸੇ ਆ ਓਏ ਪਾਰਕਿੰਗ।
ਚਲੋ ਇੱਥੇ ਵੀ ਸਰਦਾਰ ਨੇ ਐ।
ਸਿੰਘ ਆ ਗਏ।
ਦੇਖ ਲੈ ਇੱਥੇ ਪਾ ਰੋਕ ਵਾਲੀ ਕਰ ਆ, ਪਾਰਕਿੰਗ ਆ ਉਰੇ ਦੇ ਕਿਤੇ
ਉਹ ਕਿਵੇਂ ਆ ਸਿੰਘ? ਕਿੱਥੇ ਆ ਪਾਰਕਿੰਗ ਬ్రో?
ਉਹਨੂੰ ਇਹਦੇ ਕੋਠੀ ਲਾ ਦੀ ਮੋਦੀ ਵਾਲੀ ਚ।
ਖੱਬੇ ਹੱਥ ਆ ਰਿਹਾ ਪਾਰਕਿੰਗ ਉਰੇ। ਆ P two P two
ਹਾਂ, ਆਹ ਪਾਰਕਿੰਗ ਹੈ ਬਾਈ।
ਹੁਣ ਤੁਸੀਂ ਬੰਦ ਕਰ ਲਓ।
parking
ਨਾਭੀ ਪੱਗ
ਕਹਿੰਦੇ ਕਿੱਥੇ ਆ ਗਏ? ਕਹਿੰਦੇ ਇੰਡੀਆ ਗੇਟ ਆ ਗਏ।
ਇੰਡੀਆ ਗੇਟ ਦੇਖਣ ਆ ਗਏ ਮੁੰਡੇ ਨਾਭੀ ਪੱਗ ਬੰਨ ਕੇ।
ਤਾਂ ਹੀ ਸਾਨੂੰ ਪਤਾ ਨਹੀਂ ਸੀ ਵੀ ਬਾਈ
ਸਾਨੂੰ ਪਤਾ ਨਹੀਂ ਸੀ ਵੀ ਇਹ ਆਹ ਸਾਲਾ ਫੀਲਿੰਗਾਂ ਲੈਂਦਾ ਹੈ।
ਇਹ ਮਾਰਚ ਫਿਰਦਾ ਬਾਈ।
ਹੈ ਦੱਸ ਤੂੰ ਲੈਦਾ ਹੀ ਜੰਮਿਆ?
ਉਹ ਉਹ ਸਾਡਾ ਇੱਕ ਦੂਆ ਵੀ ਆ ਭਾਲੂ
ਹਾਂਜੀ, ਕੱਲਾ ਹੀ ਹੈ। ਹੋਰ ਆ ਜਾਂਦਾ ਸਪਾਂਸਰ ਸਾਡਾ,
ਸਪਾਂਸਰ ਸਪਾਂਸਰ ਸਾਡੀ ਮੂਰੇ ਰਹਿੰਦੀ
ਸਪਾਂਸਰ ਸਾਡਾ, ਮੂਰੇ ਮੂਰੇ ਜਾਂਦਾ।
ਉਹਨੇ ਸਾਨੂੰ ਖਿਲਾਊਗਾ ਆਈਸਕ੍ਰੀਮ। ਏ ਮਾਰਦਾ ਨਿਗਾਹ।
ਕਿਆ ਏ
ਜੁਗਾੜਮੈਂਟ
ਚੱਲ ਦੇਖ ਲਓ, ਉਰੇ ਆ
ਅੱਛਾ ਦੇਖ ਲਓ
ਪੰਜਾਹ ਵਾਲਾ ਕਿੰਨਾ?
ਕੇ ਵੀ ਬੇਲਪੁਰੀ ਹੈ।
ਪੰਜਾਹ ਵਾਲਾ ਕਿੰਨੇ ਦਾ? ਪਚਾਸ ਕਾ
ਕੌਣ ਸਾ ਪੇਟੀਐਮ ਹੈ? ਪੇਟੀਐਮ।
ਖੁੱਲਾ।
हाँ जी, है ना सामने।
ਪੇਟੀਐਮ ਕਰੋ।
क्या क्या ਪਾਊਗਾ ਜੀ? ਆ ਨਾ ਭਾਈ
ਜੇ ਜ਼ਰੂਰ ਡਾਲ ਦੇਣਾ ਬਾਈ ਉੱਪਰੋਂ।
ਕਿਆ ਕਿਆ ਪਊਗਾ ਇਹਦੇ ਚ?
ਕਰੋ।
ਸਭ ਪੜੇਗਾ ਜੋ ਹੈ, ਸਭ ਚਲੇਗਾ।
ਚੱਲ ਦੇਖ ਕਿਵੇਂ ਗੇੜਾ ਦਿੱਤਾ, ਹੌਲੀ ਗੱਲ।
ਇਹਨੂੰ ਲੱਗਦੀਆਂ ਮਿਰਚਾਂ, ਠੀਕ ਹੈ, ਤਾਂ ਇਹ ਖਾ ਨਹੀਂ ਰਿਹਾ ਨਾ।
ਚੰਗਿਆੜੇ ਕੱਢਦੇ ਵਿੱਚ ਨੇ ਤਾਂ।
ਸਾਨੂੰ ਸਾਰਾ ਖਾਣਾ ਵੀ ਸਾਨੂੰ ਖਾ ਲੈਂਦੇ।
ਓਏ
ਸਮਝ ਲੱਗ ਗਈ।
ਅੰਨੀ ਗੱਲ ਹੈ ਕਿ
ਵੀ
ਵੱਲਭ ਭਾਈ ਪਟੇਲ।